ਕੋਈ ਬੱਲੇਓ ਕੀ ਹਾਲ ਜਿਆਦਾ ਤੁਹਾਡਾ ਸਾਰਿਆਂ ਦਾ ਠੀਕ ਠਾਕ ਹੋਊ ਤਾਂ ਕਣੀਓ ਪਹਿਲਾਂ ਤਾਂ ਮੈਂ ਜਿਹੜੀ ਵੀਡੀਓ ਨੂੰ AI ਦੀ ਵੀਡੀਓ ਕਹੀ ਜਾਂਦੇ ਆ ਜਾਂ ਕਈ ਕਥਾ ਵਜਾਉਂਦੇ ਆ ਅਖੇ ਜੀ ਪਰਚਾ ਹੋ ਗਿਆ ਉਹ ਭਰਾਵੋ ਮੈਂ ਇੰਡੀਆ ਤੋਂ ਫਰੀਦਕੋਟ ਜੇਲ੍ਹ ਤੋੜ ਕੇ ਆਇਆ ਹੋਇਆ ਤਿੰਨ ਚਾਰ ਪਰਚੇ ਪਹਿਲਾਂ ਵੀ ਆ ਕੈਨੇਡੀਅਨ ਸਿਟੀ ਜਾਣਾ 20 ਸਾਲਾਂ ਦਾ ਤੇ ਕੈਨੇਡਾ ਸਰਕਾਰ ਆਪ ਦਾ ਸਿਟੀਜ਼ਨ ਜਿੱਥੇ ਮਰਜੀ ਬੈਠਾ ਹੋਵੇ ਚਾਹੇ ਫਾਂਸੀ ਦੀ ਸਜ਼ਾ ਹੋਈ ਹੋਵੇ ਜਿਉਂ ਜਮਾਨਤ ਤੇ ਚੱਕ ਲੈਂਦੀ ਆ ਮੁੜ ਕੇ ਸਪੁਰਦਗੀ ਨਹੀਂ ਦਿੰਦੇ ਸਪੁਰਦਗੀ ਕਿੰਨਾ ਕੇਸਾਂ 'ਚ ਹੁੰਦੀ ਆ ਜੇ ਤੁਸੀਂ ਕੋਈ ਸਰਕਾਰ ਨਾਲ ਬਹੁਤ ਵੱਡਾ ਗਵਨ ਕੀਤਾ ਜਾਂ ਤੁਸੀਂ ਕੋਈ ਆਪਦੇ ਪਰਿਵਾਰ ਦਾ ਮੈਂਬਰ ਕਤਲ ਕੀਤਾ ਜਾਂ ਕਿਸੇ ਦਾ ਬੰਦਾ ਇਹ ਬੁਰਚਲੀ ਕਤਲ ਕੀਤਾ ਜਿਵੇਂ ਉਹ ਜੱਸੀ ਮਿੱਠੂ ਕੇਸ ਸੀਗਾ ਉਹਨਾਂ ਕੇਸਾਂ 'ਚ ਹੁੰਦੀ ਆ ਨਾ ਕਿ ਵੀ ਕਿਸੇ ਨੇ ਵੀਡੀਓ ਬਣਾਤੀ ਜਾਂ ਲੀਕ ਕਰਤੀ ਤੇ ਸਪੁਰਦਗੀ ਹੋ ਜਾਂਦੀ ਆ ਦੂਜੀ ਗੱਲ ਕਿਸੇ AI ਤੇ ਜਾ ਕੇ ਫੋਟੋ ਪਾ ਕੇ ਪੁੱਛ ਲਓ ਸਕਰੀਨਸ਼ਾਟ ਲੈ ਲਓ ਵੀਡੀਓ 'ਚ ਸਕਰੀਨਸ਼ਾਟ ਖਿੱਚੋ ਵੀਡੀਓ ਤੇ ਪਾ ਕੇ ਕਿਸੇ ਵੀ AI ਤੋਂ ChatGPT ਜਾਂ Grok ਆ ਕਿਤੇ ਜਾ ਕੇ ਪੁੱਛ ਲਓ ਵੀ ਵੀਡੀਓ ਨਕਲੀ ਆ ਕਿ ਅਸਲੀ ਆ ਇਹ ਫੋਟੋ ਅਸਲੀ ਆ ਕਿ ਨਕਲੀ ਆ AI ਨੇ ਬਣਾਈ ਆ ਕਿ ਨਹੀਂ ਬਣਾਈ ਨੰਬਰ 2 ਇੰਡੀਆ ਸਵੇਰੇ ਤੁਹਾਡੇ ਸੰਡੇ ਦੇ ਮਾਰਨਿੰਗ ਤਿਆਰ ਰਹੋ ਨਹੀਂ ਤੁਹਾਡੇ ਥਰਡੇ ਦੀ ਈਵਨਿੰਗ ਮੇਰੀ ਥਰਡੇ ਦੀ ਮਾਰਨਿੰਗ 11 ਵਜੇ ਲਾਈਵ ਤੁਹਾਡੀ ਰਸ਼ੀਨ ਭਾਬੀ ਨੂੰ ਤੁਹਾਡੇ ਸਾਹਮਣੇ ਕਰ ਦੂੰ ਨਾਲੇ ਸਵਾਲ ਪੁੱਛੂੰ ਵੀ ਆ ਬੰਦਾ ਕੌਣ ਹੈ ਆ ਬੰਦਾ ਕੌਣ ਹੈ ਲਾਲੀ ਬਾਰੇ ਵੀ ਇਹਦੇ ਬਾਰੇ ਵੀ ਕਿੰਨੇ ਵਾਰ ਮਿਲਿਓ ਕਦੋਂ ਮਿਲਿਓ ਸਾਰੇ ਸਵਾਲ ਪੁੱਛੂੰ ਫੇਰ ਕੋਈ ਕਹਿ ਦਵੇ ਇਹ ਆਈ ਆ ਅੱਠ ਵੀਡੀਓ ਨੇ ਇਹਦੀਆਂ ਅੱਠ ਉਹ ਵੀ ਅਲੱਗ-ਅਲੱਗ ਤਿੰਨ ਵੀਡੀਓ ਨੇ ਇਹਨਾਂ ਦੇ ਬਾਪ ਦੀਆਂ ਦਿੱਲੀ ਵਾਲੇ ਦੀਆਂ ਕੇਜਰੀ ਵਾਲ ਦੀਆਂ ਤੇ ਜਿਹੜੇ ਕਹਿੰਦੇ ਨਾ ਸੌਦਾ ਕਰੂ ਇਹਨਾਂ ਨਾਲ ਇੱਕ ਪੰਜੀ ਨਹੀਂ ਲੈਂਦਾ ਇਹਨਾਂ ਤੋਂ ਇੱਕ ਪੰਜੀ ਇਹ ਮੈਨੂੰ ਕੀ ਦੇ ਦੇਣਗੇ ਹੋਰ ਬਥੇਰੇ ਬੈਠੇ ਨੇ ਸੌਦਾ ਕਰਨ ਨੂੰ ਉਹਨਾਂ ਨੂੰ ਵੀ ਦੇ ਦੇਣਗੇ ਅੱਛਾ ਕਈਆਂ ਦੇ ਬੜਾ ਦਰਦ ਹੁੰਦਾ ਪੰਜਾਬ ਕੌਰ ਜੋਰਾਮਾਨ ਔਖੇ ਜੀ ਗਰੀਬਾਂ ਦੀ ਗੱਲ ਕਰਦਾ ਗੱਲ ਹੀ ਕਰਦਾ ਕੀਤਾ ਕੀ ਹੁਣ ਤੱਕ ਗੱਲ ਤਾਂ ਬਥੇਰੇ ਕਰਦੇ ਨੇ ਸਾਨੂੰ ਪਤਾ ਤੁਹਾਡੇ ਪਿਤਾ ਜੀ ਬਹੁ ਟਾਈਮ ਤੋਂ ਲੰਬੇ ਸਮੇਂ ਤੋਂ ਇਹਨਾਂ ਦੇ ਵਰਕਰ ਨੇ ਭਾਈ ਠੀਕ ਆ ਤੁਹਾਡਾ ਹੋਊਗਾ ਲੀਡਰ ਸਾਡਾ ਲੀਡਰ ਨਹੀਂ ਇਹ ਭੈਣ ਚ ਦਾ ਵੇ ਖੜ ਕੇ ਸਾਡੇ ਵੱਲੋਂ ਕਤੀੜਾ ਨਾ ਹੋਣਗੇ ਥਾਂ ਦੀ